ਖਿਮਾ ਧੀਰਜ ਕਰ ਗਊ ਲਵੇਰੀ, ਸਹਜੇ ਬਛਰਾ ਖੀਰ ਪੀਐ, ਸਹਜੇ ਬਛਰਾ ਖੀਰ ਪੀਐ, ਸਿਫਤ ਸ਼ਰਮ ਕਾ ਕਪੜਾ ਮਾਂਗੋ,
ਸਿਫਤ ਸ਼ਰਮ ਕਾ
ਕਪੜਾ ਮਾਂਗੋ, ਹਰ ਗੁਣ ਨਾਨਕ ਰਵਤ ਰਹੈ, ਹਰ ਗੁਣ ਨਾਨਕ ਰਵਤ ਰਹੈ। ਤੂੰ ਮੇਰਾ ਜਜਮਾਨ, ਕਰਤਾ ਤੂੰ ਮੇਰਾ ਜਜਮਾਨ, ਤੂੰ ਮੇਰਾ ਜਜਮਾਨ, ਕਰਤਾ ਤੂੰ ਮੇਰਾ ਜਜਮਾਨ।
ਅਸੀਂ ਸ਼ਬਦ ਪੜ੍ਹਦੇ ਹਾਂ ਪੂਤਾ ਮਾਤਾ ਕੀ ਅਸੀਸ। ਉਸ ਸ਼ਬਦ ਦਾ ਪਹਿਲਾ ਪਦਾ ਸ਼ੁਰੂ ਹੁੰਦਾ ਹੈ, ਜਿਸ ਸਿਮਰਤ ਸਭ ਕਿਲਵਿਖ ਨਾਸੈ। ਕਿਲਵਿਖ ਨਾਸੈ ਮੀਨਸ ਮੰਦੇ ਖਿਆਲ ਔਰ ਮੰਦੀ ਆਦतें छूट जाती हैं। ਪਿਤਰੀ ਹੋਏ ਉਧਾਰੋ। ਪਿਤਰੀ ਕੀ ਹੈ? ਮੇਰੇ ਦਾਦੇ ਪੜਦਾਦੇ ਲੱਕੜ ਦਾਦੇ, ਉਹਨਾਂ ਦਾ ਉਧਾਰ ਮੈਂ ਕਿਵੇਂ ਕਰਾਵਾਂ? ਪਰ ਚਲਾਕ ਮਿਡਲ ਮੈਨ ਮੈਨੂੰ ਕਹਿੰਦਾ ਹੈ, ऐसे करो, ये करो, ये करो, ये दान करो, ये पुण्य करो, ये श्राद्ध मनाओ, ये ऐसे करो, फलाने तीर्थ पे जाओ, ये चीज़ें रख दो, ऐसे ऐसे रख दो, तुम्हारे पितरों का उद्धार हो जाएगा, हम स्वर्ग में उनको दे देंगे, वो मातलोक में आए हुए हैं, श्राद्ध के दिन हम उनको पहुंचा देंगे। ਨਹੀਂ, ਪਿਤਰੀ ਹੋਏ ਉਧਾਰੋ ਦਾ ਮਤਲਬ ਗੁਰਮਤ ਅਨੁਸਾਰ ਹੈ, ਐਟ ਪ੍ਰੈਜ਼ੈਂਟ ਮੇਰੇ ਜਿਹੜੇ ਮੰਦੇ ਖਿਆਲਾਂ ਦੀ ਕੁਮੱਤ ਸੀ ਉਹਨੂੰ ਮਾਤਾ ਕਹਿੰਦੇ ਨੇ, ਅਤੇ ਅਸੰਤੋਖ ਡਿਸਕੰਟੈਂਟਮੈਂਟ ਉਹਨੂੰ ਪਿਤਾ ਕਹਿੰਦੇ ਨੇ। इनका उद्धार कर दो ना, अब इसको संतोख बना दो और इसको कुमत से सुमत बना दो, ਚੰਗੀ ਮਤ ਬਣਾ दो, ਇਹਨਾਂ ਦਾ ਉਧਾਰ ਹੋ ਗਿਆ। ਇਹ ਮੇਰੇ ਪਿਤਰ ਨੇ, इनसे मेरा मन पैदा होता है। ਪਿਤਰੀ ਹੋਏ ਉਧਾਰੋ, ਇਹ ਸਤਿਗੁਰ ਦੀ ਮੱਤ ਦੀ ਅਸੀਸ। ਪੰਡਤ ਮਨ ਕੁਮਤ, ਅਸੰਤੋਖ, ਅਸੰਜਮੀ, ਲੋਭੀ ਦਾ ਦਾਨ, ਮੈਲ ਵਿਕਾਰ ਬੰਧਨਾਂ 'ਚ ਪਿਆ ਰਹਿੰਦਾ ਹੈ। ਵਾਇਸਿਸ ਸਟਾਰਟ ਹੁੰਦੇ ਨੇ, ਤ੍ਰਿਸ਼ਨਾ ਵੱਧ ਜਾਂਦੀ ਹੈ। ਤਾਂ ਉਸ ਵੇਲੇ ਕੀ ਹੁੰਦਾ ਹੈ? ਅਸੀਂ ਸ਼ਬਦ ਇਹ ਪੜ੍ਹਦੇ ਹਾਂ ਬਾਰ-ਬਾਰ, ਇਸ ਨੂੰ ਫਿਰ ਅੱਜ ਪੜ੍ਹ ਲਓ। ਸ਼ਰਮ ਧਰਮ ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ
ਬਿਲਾਲੋ।
ਸ਼ਰਮ ਮੀਨਸ ਮਿਹਨਤ ਛੋੜ ਦੀ ਸੱਚ ਕੇ ਉੱਪਰ, ਧਰਮ ਕੇ ਉੱਪਰ ਮਿਹਨਤ ਛੱਡ ਦਿੱਤੀ। ਸ਼ਰਮ, ਧਰਮ, ਜੋ ਹੀ ਸੱਚ ਦੇ ਉੱਤੇ ਮਿਹਨਤ ਅਸੀਂ ਛੱਡ ਦਈਏ, ਮੇਰੇ ਥਾਟ ਪ੍ਰੋਸੈਸ ਤੋਂ ਧਰਮ ਪੰਖ ਲਗਾ ਕਰ ਉੜ ਜਾਂਦਾ ਹੈ। ਸ਼ਰਮ ਧਰਮ ਦੋਏ ਛੱਪ ਖਲੋਏ, ਦੋਨੋਂ ਫੇਡ ਹੋ ਜਾਂਦੇ हैं। ਫਿਰ ਪਤਾ ਕੀ ਹੋ ਜਾਂਦਾ ਹੈ? ਮੇਰੀ ਪ੍ਰਧਾਨਤਾ ਕੂੜ ਕਰਦਾ ਹੈ, ਮੰਦੇ ਖਿਆਲ ਕਰਦੇ ਨੇ, ਈਵਲ ਥਾਟਸ ਕਰਦੀਆਂ ਨੇ, ਵਾਈਸਿਸ, ਵਿਕਾਰ, ਡੈਫੀਸ਼ੀਐਂਸੀਜ਼, ਸ਼ਾਰਟਕਮਿੰਗਸ ਕਰਦੀਆਂ ਨੇ। ਇਸ ਕਰਕੇ ਸਾਡਾ ਕੂੜ ਪ੍ਰਧਾਨ ਹੋ ਜਾਂਦਾ ਸਾਰੀ ਬਾਡੀ ਦਾ, ਸਾਰੇ ਮੇਰੇ ਥਾਟ ਪ੍ਰੋਸੈਸ ਦਾ। ਇਹ ਕੂੜ ਦੀ ਪ੍ਰਧਾਨਤਾ ਹੋ ਜਾਂਦੀ ਹੈ, ਮੇਰਾ ਮਨ ਉਸ ਵੇਲੇ ਬੜਾ ਦੁਖੀ ਹੋ ਜਾਂਦਾ ਹੈ। ਦਰਅਸਲ ਇਸ ਨੈਗੇਟਿਵ ਪੰਡਤ, ਮੇਰੇ ਨੈਗੇਟਿਵ ਥਾਟ ਪ੍ਰੋਸੈਸ ਦੇ ਖਿਆਲ, ਜਿਹਦੇ ਵਿੱਚ ਮੈਂ ਅਸੰਜਮੀ ਸੀ, ਅਸੰਤੋਖੀ ਸੀ ਤੇ ਮੈਂ ਬੰਧਨਾਂ ਵਿੱਚ ਪਿਆ ਹੋਇਆ ਸੀ। ਮੇਰੇ ਕੋਲ ਕੋਈ ਖਿਮਾ, ਧੀਰਜ, ਜਤ ਸਤ, ਦਇਆ, ਸੰਤੋਖ ਦੀ ਕੋਈ ਗੱਲ ਹੀ ਨਹੀਂ ਸੀ ਤੇ ਮੈਂ ਬਿਲਕੁਲ ਹੀ ਓਵਰ ਕੌਨਫੀਡੈਂਟ ਸੀ ਕਿ ਮੇਰੇ को धर्म ग्रंथ बड़े सारे आते हैं, बस कर्म कांड मैं कर लेता हूँ, ਬਸ। ਇਹ ਮੇਰਾ ਓਵਰ ਕੌਨਫੀਡੈਂਸ ਸੀ। ਇਹ ਗੁਰਸਾਗਰ ਦੇ ਰਤਨ ਰੂਪੀ ਮਤ ਨਹੀਂ ਲੈਂਦਾ। ਧਾਨ ਮੀਨਸ ਧਨ, ਦਾਨ ਵਿੱਚ ਇਹ ਨਹੀਂ ਮੰਗਦਾ, ਪਰ ਜਜਮਾਨ ਤੋਂ ਬਾਹਰਲੇ ਪਦਾਰਥ ਮੰਗਦਾ ਰਹਿੰਦਾ ਹੈ, ਬਾਹਰਲੇ ਪਦਾਰਥ ਮੰਗਦਾ ਰਹਿੰਦਾ ਨਾ ਉਸ ਸੀਨ ਮੁਤਾਬਕ ਜਜਮਾਨ ਦੇ। ਤਾਂ ਅਸੀਂ ਵੀ ਨਾ ਜਦੋਂ ਸਤਿਗੁਰ ਕੋਲ ਆਉਂਦੇ ਹਾਂ, ਅਸੀਂ ਬਾਹਰਲੇ ਪਦਾਰਥ ਚੜਾਉਂਦੇ ਰਹਿੰਦੇ ਹਾਂ। ਪੈਸਾ ਐਸੇ ਚੜਾਓ, ਹਾਰ ਐਸੇ ਚੜਾਓ, ਫੂਲ ਐਸੇ ਚੜਾਓ, ਔਰ ਪੰਜੀਰੀ ਐਸੇ ਚੜਾਓ, ਬੂੰਦੀ ਐਸੇ ਚੜਾਓ, ਬਰਫੀ ਐਸੇ ਚੜਾਓ। ਕਈਆਂ ਨੂੰ ਭੁਲੇਖਾ ਪੈ ਜਾਂਦਾ, ਜਿਵੇਂ ਮੈਂ ਕੜਾਹ ਪ੍ਰਸ਼ਾਦ ਬਾਰੇ ਕਹਿ ਰਿਹਾ। ਕੜਾਹ ਪ੍ਰਸ਼ਾਦ ਅਸੀਂ ਰੱਬ ਜੀ ਨੂੰ ਭੇਟ ਨਹੀਂ ਕਰਦੇ ਹਾਂ, ਕੜਾਹ ਪ੍ਰਸ਼ਾਦ ਅਸੀਂ ਇਕੁਐਲਿਟੀ ਵਾਸਤੇ ਵਰਤਾਉਂਦੇ ਹਾਂ ਵੀ ਸਾਰੇ ਭਗਵਾਨ ਜੀ ਕੇ ਬੰਦੇ ਆ। ये नहीं कि ऊंची जात वाला खाएगा और नीची जात वाला नहीं खाएगा, ये नहीं कि ऊंची जात वाला पवित्र आदमी बनाएगा और नीची जात वाला नहीं बना सकता। क्यों? क्योंकि gurbani ऊंची नीची जात ਮੰਨਦੀ ਹੀ ਨਹੀਂ, ਸਾਰੇ ਕੁਦਰਤ ਕੇ ਸਭ ਬੰਦੇ, ਇਕੁਐਲਿਟੀ ਸਿਖਾਉਂਦੀ ਹੈ। ਇਸ ਕਰਕੇ ਪ੍ਰਸ਼ਾਦ ਇਕੁਐਲਿਟੀ ਦਾ ਪ੍ਰਤੀਕ ਹੈ। ਰੱਬ ਜੀ ਨੂੰ ਨਹੀਂ ਖਵਾਉਂਦੇ ਪ੍ਰਸ਼ਾਦ, ਪਰ ਬਾਕੀ ਚੀਜ਼ਾਂ ਚੜਾਉਂਦੇ ਆ। ਗੁਰੂ ਸਾਹਿਬ ਕਹਿੰਦੇ ਨੇ, ਮਨ ਦੇ ਰਾਮ ਲਿਆ ਮੋਲ, ਅਦਰਵਾਈਜ਼ ਕੰਚਨ ਸਿਉ ਪਾਈਏ ਨਹੀਂ ਤੋਲ। ਕੁਝ ਵੀ रखने से भगवान जी नहीं मिल जाएंगे, ਅਕਲ ਨਹੀਂ ਆ ਜਾਏਗੀ। ਜੇ ਅਕਲ ਆਂਦੀ ਹੋਵੇ, ਲੋਕੀ ਕਰੋੜਾਂ ਰੱਖ ਦੇਣ, ਹੀਰੇ ਜਵਾਹਰਾਤ ਰੱਖ ਦੇਣ। ਸੋ ਬਾਹਰਲੇ ਧਨ ਪਦਾਰਥ ਨਾਲ ਕੀ ਹੁੰਦਾ? ਵਿਕਾਰ, ਕੁਮਤ, ਅਵਗੁਣੀ ਧਾਨ ਖਾਂਦਾ ਰਹਿੰਦਾ। ਇਸ ਕਰਕੇ ਸਾਨੂੰ ਜਿਹੜਾ ਵੀ ਮਿਡਲਮੈਨ ਬਣਦਾ ਹੈ ਨਾ, ਉਹ ਸਾਡੇ ਕੋਲੋਂ ਦੁਨਿਆਵੀ ਤੌਰ ਤੇ ਚੀਜ਼ਾਂ ਮੰਗ ਲੈਂਦਾ ਹੈ, ਪਰ ਸਾਨੂੰ ਸੁਮਤ ਨਹੀਂ ਦਿੰਦਾ। ਸੁਮਤ, ਗੁਰੂ ਨਾਨਕ ਸਾਹਿਬ ਨੇ ਕੀਮਤੀ ਕੰਮ ਇਹ ਕੀਤਾ ਹੈ ਕਿ ਵਿਚੋਲਾ ਖਤਮ ਕਰ ਦਿੱਤਾ ਔਰ ਕਿਹਾ ਸਿੱਧਾ ਰੱਬ ਨਾਲ ਸ਼ੇਕ ਹੈਂਡ ਕਰ ਔਰ ਰੱਬ ਜੀ ਕੋਲੋਂ ਸੁਮਤ ਮੰਗ, ਰੱਬ ਜੀ ਤੇਰੇ ਅੰਦਰ ਰਹਿੰਦੇ ਨੇ, ਜੋ ਰੱਬ ਜੀ ਕਹਿਣਗੇ ਉਹਨੂੰ will the conscious ਦੀ ਆਵਾਜ਼ ਕਹਿੰਦੇ ਨੇ, ਉਹਨੂੰ ਮੰਨ ਲੈ, ਮੰਗ ਲੈ। ਕੁਮਤ ਅਸੰਤੋਖ ਤੋਂ ਸੁਮਤ ਸੰਤੋਖ ਬਣ ਜਾਏਗਾ, ਤੇਰਾ ਪਿਤਰੀ ਦਾ ਉਧਾਰ ਹੋ ਜਾਏਗਾ। ਨਾਓ ਇਨ ਦਿਸ shabad ਮਨ ਕਰਤਾ ਹੀ ਹੈ, ਮਨ ਕਰਤਾ ਹੀ ਹੈ, ਬਟ ਰੀਅਲ ਗੋਡ, ਸੱਚੇ ਰੱਬ ਜੀ ਕਰਤਾ ਦੀ ਮੱਤ ਲੈ ਕੇ ਐਲੀਵੇਟ ਹੋ ਗਿਆ, ਉਹਨੇ ਨੇਚਲ ਰਾਜ ਕਰਨ ਲੱਗ ਪਿਆ, which never goes. Once you learn the truth, once you practice the truth, it never goes away. ਇੱਕ ਵਾਰੀ ਦਇਆ, ਸੰਤੋਖ, ਨਿਮਰਤਾ, ਪੇਸ਼ੈਂਸ, ਟੋਲਰੈਂਸ ਵਾਲੀ ਜਾਚ ਆ ਜਾਏ ਨਾ, ਕੋਈ ਇਨਸਾਨ ਜਦੋਂ ਇਸ ਨੂੰ ਰੈਲਿਸ਼ ਕਰਦਾ ਨਾ, ਉਹ ਛੱਡਣਾ ਨਹੀਂ ਚਾਹੇਗਾ। ਸੰਤ ਨਾ ਛਾਡੈ ਸੰਤਈ ਜੇ ਕੋਟਕ ਮਿਲੇ ਅਸੰਤ। वो दूसरे गालियां निकालते हैं तो निकाले ਪਏ, मैं अपनी ज़बान नहीं खराब करूंगा। दूसरे लालच करते हैं, धोखा देते हैं, मैं नहीं करूंगा, क्योंकि ਉਸਨੂੰ ਸੱਚ ਸਮਝ ਆ ਗਿਆ। ਇੱਕ ਵਾਰੀ ਬੱਚੇ ਨੂੰ ਟੁਰਨਾ ਆ ਜਾਏ, ਜ਼ਿੰਦਗੀ ਭਰ ਉਹ ਟੁਰਨਾ ਨਹੀਂ ਭੁੱਲਦਾ। ਇਸ ਤਰ੍ਹਾਂ ਸੱਚ ਇੱਕ ਵਾਰੀ ਆ ਜਾਏ ਨਾ ਪੱਲੇ, ਵਰਚੂਜ਼ ਇੱਕ ਵਾਰੀ ਆ ਜਾਣ, ਤਾਂ ਫਿਰ ਵਾਈਸਿਸ ਆਪਣਾ ਭਾਂਡਾ ਠੂਠਾ ਚੁੱਕ ਕੇ ਚਲੀਆਂ ਜਾਂਦੀਆਂ ਨੇ, ਉੱਠੀ ਚੱਲਣਾ। ਸੋ ਮਨ ਕਰਤਾ ਰੇਚਲ ਰਾਜ ਕਮਾਂਦਾ ਹੈ। ਮਨ ਕਰਤਾ will give ਦਾਨ ਟੂ ਕੁਮਤ ਰੂਪੀ ਪੰਡਤ ਨੂੰ ਦੇਵੇਗਾ। ਮਨ ਨੇ ਸੱਚ ਦੀ ਮੱਤ ਲੈ ਲਈ, ਹੁਣ ਇਹ ਦਾਨ ਦੇਵੇਗਾ। ਬਟ ਹੁਣ ਜਦੋਂ ਇਹ ਮੱਤ ਰੂਪੀ ਪੰਡਤ ਨੂੰ ਦਾਨ ਦੇਵੇਗਾ ਨਾ, ਤਾਂ ਹੁਣ ਪੈਸੇ ਨਹੀਂ ਦੇਵੇਗਾ, ਹੁਣ ਧਨ ਪਦਾਰਥ ਨਹੀਂ ਦੇਵੇਗਾ, ਸੋਨਾ ਨਹੀਂ ਦੇਵੇਗਾ। ਹੁਣ ਜੋ ਦੇਵੇਗਾ ਨਾ, ਉਹ ਸਾਰੇ ਸ਼ਬਦ ਵਿੱਚ ਆਈਡੀਓਲੋਜੀ ਸਮਝਾਈ ਹੈ, ਬੜਾ ਸਿੰਪਲ ਹੋ ਜਾਏਗਾ। ਹੁਣ ਬਾਹਰਲਾ ਪੰਡਤ ਜਿਹੜਾ ਮੇਰਾ ਮਨ ਬਣਿਆ ਫਿਰਦਾ ਸੀ, ਉਹ ਸੁੱਚ ਪਿੱਟ ਵਿੱਚ ਰਹਿੰਦਾ ਸੀ, ਭੇਖੀ ਸੀ, ਕਰਮਕਾਂਡੀ ਸੀ, ਪਾਖੰਡੀ ਸੀ, ਓਵਰ ਕੌਨਫੀਡੈਂਟ ਸੀ, ਲੋਭੀ ਸੀ, ਲਾਲਚੀ ਸੀ। ਮੇਰੀ ਮੱਤ ਕੁਮਤ ਰੂਪੀ ਪੰਡਤ ਮੇਰੇ ਗ੍ਰੰਥ ਦਾ ਰਟਨ ਕਰਦਾ ਜਾਂਦਾ ਸੀ, ਪਰ ਇਸੀ ਤੋਂ ਤਾਂ ਛੁੱਟਣਾ ਸੀ। ਇਸੀ ਤੋਂ ਛੁੱਟਣ ਵਾਸਤੇ ਇਹ ਤੋਬਾ ਕਰਕੇ ਨਿਜ ਘਰ ਦੀ ਮੱਤ ਦੇ ਚੰਗੇ ਚੰਗੇ ਗੁਣ ਦੀ ਦਖਣਾ ਹੁਣ ਅੰਦਰੋਂ ਮੰਗ ਰਿਹਾ ਹੈ ਮਨ ਕੋਲੋਂ। ਤਾਂ ਮਨ ਕੋਲ ਪਹਿਲਾਂ ਕੁਝ ਨਹੀਂ ਸੀ, ਮਨ ਨੇ ਨਿਜ ਘਰ ਤੋਂ ਬੋਰੋ ਕੀਤਾ ਸਭ ਕੁਝ ਔਰ ਵੰਡ ਦਿੱਤਾ ਆਪਣੇ ਇੰਦਰੇ, ਗਿਆਨ ਇੰਦਰੇ, ਸੁਰਤ, ਮਤ, ਮਨ, ਬੁੱਧ ਔਰ ਸਾਰੀ ਬਾਡੀ ਨੂੰ। अब ये मन जीता जग जीता, ਬਾਡੀ ਸਾਰੀ ਕਾਬੂ में ਆ ਜਾਏਗੀ। ਹੁਣ ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ ਬਣਨਗੇ। ਹੁਣ ਅੱਖੀ ਬਾਝੋਂ ਵੇਖਣਾ, ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਵਿਣ ਹੱਥਾਂ ਕਰਨਾ, ਹੁਣ ਸਾਰਾ ਸਮਝ ਆਂਦਾ ਜਾਏਗਾ। So now to enter into this shabad, ਪਿਛਲਾ ਇੱਕ ਸ਼ਬਦ ਜ਼ਰੂਰ ਸਮਝਣਾ ਪਏਗਾ। ਉਸ ਦੀ ਇੱਕੋ ਪੰਕਤੀ ਸਮਝਦੇ ਹਾਂ, ਪੂਰਾ ਸ਼ਬਦ ਨਹੀਂ ਮੈਂ ਸਮਝਦਾ। ਪਿਛਲਾ ਸ਼ਬਦ ਇਸ ਤੋਂ, ਜਦੋਂ ਗੁਰੂ ਗ੍ਰੰਥ ਸਾਹਿਬ ਜਾ ਕੇ ਪੜੋਗੇ, ਇਸ ਤੋਂ ਪਿਛਲਾ ਸ਼ਬਦ ਹੈ, ਗੁਰ ਦਰਿਆਓ ਸਦਾ ਜਲ ਨਿਰਮਲ ਮਿਲਿਆ ਦੁਰਮਤ ਮੈਲ ਹਿਰੈ। सतगुर की मत ले लो, उसके सरोवर में नहाओ ना, ਸਤਿਗੁਰ ਕੀ ਮਤ ਰੂਪੀ ਰਤਨ ਜਵਾਹਰ ਮਾਣਿਕ ਦੇ ਸਰੋਵਰ ਓਸ਼ਨ ਵਿੱਚ ਜੇ ਨਹਾਓ ਤਾਂ ਪਤਾ ਕੀ ਹੁੰਦਾ ਹੈ? ਦੁਰਮਤ ਚਲੀ ਜਾਂਦੀ ਹੈ। ਸੋ ਮੇਰੀ ਦੁਰਮਤ ਰੂਪੀ ਓਵਰ ਕੌਨਫੀਡੈਂਸ ਵਾਲੀ ਕਿ ਮੁਝੇ ਧਰਮ ਕਾ ਸਭ ਕੁਝ ਪਤਾ ਹੈ, ਭੇਖ ਦਿਖਾਵਤ ਜਗਤ ਕੋ ਲੋਗਨ ਕੋ ਬਸ ਕੀਨ ਵਾਲਾ, ਅਵਰ ਉਪਦੇਸ਼ੈ ਆਪ ਨਾ ਕਰੇ ਵਾਲੀ ਦੁਰਮਤ ਰੂਪੀ ਪੰਡਤ ਜੀ ਗਏ, ਇਹ ਵਿਚੋਲਾ ਗਿਆ, ਦੁਰਮਤ ਗਈ। ਉਸ ਸ਼ਬਦ ਵਿੱਚ ਕਹਿੰਦੇ ਨੇ ਗੁਰਮੁਖ ਜੀ ਪ੍ਰਾਨ ਉਪਜੈ, ਹੁਣ ਨਵੇਂ ਪ੍ਰਾਣ ਮਿਲਣਗੇ, ਨਵੇਂ ਸ੍ਰਿਸ਼ਟੀ ਬਣੇਗੀ। ਗੁਰਮੁਖ ਸ਼ਿਵ ਘਰ ਜਾਈਏ, ਘਰ ਦੇ ਰਾਰੇ ਨੂੰ ਸਿਆਰੀਐ। ਸ਼ਿਵ ਘਰ ਦਾ ਮਤਲਬ ਹੁੰਦਾ ਜੋ ਮੈਨੂੰ ਵਿਕਾਰਾਂ 'ਚ ਪਾਉਂਦਾ, ਜਿਹਦੇ ਕਾਰਨ ਮੇਰਾ ਕਾਲ ਆ ਜਾਂਦਾ, ਜਿਹੜੇ ਮੰਦੇ ਖਿਆਲ ਹੁੰਦੇ ਨੇ, ਜਿਹਦੇ ਨਾਲ ਮੇਰੀ ਆਤਮਿਕ ਮੌਤ ਹੋ ਜਾਂਦੀ ਸੀ, ਉਸ ਘਰ ਤੋਂ ਨਿਕਲ ਗਏ, ਸ਼ਿਵ ਘਰ ਤੋਂ ਬਾਹਰ ਨਿਕਲ ਗਏ। ਸ਼ਿਵ ਘਰ ਜਾਈਐ, ਗੁਰਮੁਖ ਨਾਨਕ ਸੱਚ ਸਮਾਈਐ, ਸੱਚ ਨਾਲ ਇਕਮਿਕ ਹੋ ਗਏ। ਗੁਰਮੁਖ ਨਿਜ ਪਦ ਪਾਈਐ, ਹੁਣ ਆਪਣੇ ਅੰਤਰ ਆਤਮੇ ਦੇ ਸੱਚ ਦੀ ਪਦਵੀ ਪ੍ਰਾਪਤ ਹੋ ਗਈ, ਰੱਬ ਜੀ ਦੇ ਘਰ ਆ ਗਏ। ਸਤਿਗੁਰ ਦੀ ਮੱਤ ਰੀਅਲ ਪ੍ਰਾਣ ਹਨ, ਇਹ ਮਿਲ ਗਏ ਔਰ ਨਿਜ ਘਰ ਦੀ ਮੱਤ ਲੈ ਕੇ ਕੁਮੱਤ ਤੋਂ, ਸ਼ਿਵ ਘਰ ਤੋਂ ਬਾਹਰ ਨਿਕਲ ਆਏ, ਦੁਰਮਤ ਗਈ। ਸਤਿਗੁਰੂ ਦੀ ਮੱਤ ਨਾਲ ਸੱਚ ਵਿੱਚ ਸਮਾ ਜਾਈਦਾ ਹੈ, ਵਨਨੈਸ ਰੱਬ ਨਾਲ ਪ੍ਰਾਪਤੀ ਹੋ ਜਾਂਦੀ ਹੈ ਤੇ ਮਨ ਚੰਗੇ ਵਾਲਾ ਕਰਤਾ ਬਣ ਜਾਂਦਾ ਹੈ। ਹੁਣ ਇਹ ਚੰਗੀ ਨਵੀਂ ਸ੍ਰਿਸ਼ਟੀ ਬਣਾਏਗਾ, ਦੇਖਣ ਵਿੱਚ ਬਾਹਰੋਂ ਇੰਝ ਹੀ ਲੱਗੇਗਾ, ਵਨ is changed. उसी को बोलते हैं ट्रांसफॉर्म हो गया, उसी को बोलते हैं धरती से ऊपर उठ गया, सारी चीज़ों से पकड़ छूट गई। ਪਰ ਸਰੀਰਕ ਤੌਰ ਤੇ ਧਰਤੀ ਤੋਂ ਇੰਜ ਉੱਪਰ ਨਹੀਂ ਉੱਠ ਜਾਂਦਾ, ਨਹੀਂ, ਪਕੜ ਛੁੱਟ ਗਈ। ਵਰਲਡਲੀ ਚੀਜ਼ਾਂ ਦੀ ਪਕੜ, ਪੋਜੈਸ਼ਨ ਔਰ ਮੰਦੇ ਖਿਆਲਾਂ ਦਾ ਆਬਸੈਸ਼ਨ ਛੂਟ ਗਿਆ, ਸੌਖੇ ਹੋ ਗਏ। Everything is now released and one got the freedom. ਮਜ਼ਾ ਆ ਗਿਆ। If you feel I am intense, I am in tension, just release it. ਕੁਛ ਮਤ ਪਕੜ। ਹੁਣ ਗੱਲ ਸਮਝ ਆਂਦੀ ਜਾ ਰਹੀ ਹੈ ਕਿ ਇਹ ਪਿਛਲਾ ਸ਼ਬਦ ਜਦੋਂ ਦੁਰਮਤ ਦੂਰ ਕਰਦਾ ਹੈ ਤਾਂ ਇੱਥੇ ਵੀ ਦੁਰਮਤ ਦੂਰ ਕਰਾਉਣ ਵਾਸਤੇ ਮਨ ਜਜਮਾਨ ਕੋਲੋਂ ਦਖਣਾ ਮੰਗੀ ਜਾ ਰਹੀ ਹੈ। ਹੁਣ ਪਹਿਲਾ ਪਦਾ ਸ਼ੁਰੂ ਹੋਏਗਾ। ਗੁਰਪ੍ਰਸਾਦੀ ਵਿਦਿਆ ਵਿਚਾਰੈ, ਪੜ ਪੜ ਪਾਵੈ ਮਾਨ। ਤੁਹਾਡੇ ਸਭ ਕੋਲ ਪੇਪਰ ਹੈ। ਗੁਰਪ੍ਰਸਾਦ ਮੀਨਸ ਨਿਜ ਘਰ ਅੰਦਰੋਂ ਜਿਹੜੀ ਮੱਤ ਦਿੱਤੀ ਜਾਂਦੀ ਹੈ। ਗੁਰਪ੍ਰਸਾਦੀ ਵਿਦਿਆ ਵਿਚਾਰੈ, ਸੱਚ ਦੀ ਵਿਦਿਆ ਸਿੱਖ ਲਈ। ਹੁਣ ਤੱਕ ਦੁਨਿਆਵੀ ਡਿਗਰੀਆਂ ਪੜ੍ਹੀਆਂ ਸੀ, ਸੱਚ ਦੀ ਵਿਦਿਆ ਸਿੱਖ ਲਈ। ਸੱਚ ਦੀ ਵਿਦਿਆ 'ਚ ਪਤਾ ਕੀ ਹੁੰਦਾ ਹੈ? ਬਜ਼ੁਰਗਾਂ ਦਾ ਸਤਿਕਾਰ, ਹਰ ਕਿਸੇ ਨਾਲ ਹਮਦਰਦੀ, ਆਪਣੇ ਤੇ ਦਇਆ ਕਰਕੇ ਦੂਜਿਆਂ ਤੇ ਦਇਆ ਕਰਨ ਦਾ ਸੁਭਾਅ, ਸੰਤੋਖੀ। This is great ਵਿਦਿਆ। ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਪਰਉਪਕਾਰੀ ਬਣ ਜਾਂਦਾ ਹੈ। ਜੇ ਵਿਦਿਆ ਵਿਚਾਰ ਲਈ ਜਾਏ ਤਾਂ ਪਰਉਪਕਾਰੀ ਹੋ ਜਾਂਦੇ, ਅਦਰਵਾਈਜ਼ ਅਸੀਂ ਵਿਦਿਆ ਨਹੀਂ ਵਿਚਾਰੀ ਤੇ ਪਰਉਪਕਾਰੀ ਨਹੀਂ ਬਣਦੇ ਹਾਂ। ਵਿਦਿਆ ਵਿਚਾਰ ਹੈ, ਪੜ ਪੜ ਪਾਵੇ ਮਾਨ, ਇਸ ਨੂੰ ਦ੍ਰਿੜ ਕਰਦਾ ਹੈ ਤੇ ਰੱਬ ਜੀ ਦੀ ਦਰਗਾਹ ਅੰਦਰ, ਨਿਜ ਘਰ ਅੰਦਰ ਮਾਨ, ਰੱਬ ਜੀ ਦੀ ਦਰਗਾਹ ਅੰਦਰ ਮਾਨ ਪ੍ਰਾਪਤੀ ਪਤਾ ਕੀ ਹੁੰਦਾ ਹੈ?
ਆਪਣੀਆਂ ਨਜ਼ਰਾਂ ਤੋਂ ਨਹੀਂ ਗਿਰਦਾ। ਸਭ ਤੋਂ ਵੱਡੀ ਸਜ਼ਾ ਹੈ ਜਦੋਂ ਸ਼ੀਸ਼ੇ ਅੱਗੇ ਖੜੇ ਹੋ ਕੇ ਆਪਣੀਆਂ ਨਜ਼ਰਾਂ ਤੋਂ ਗਿਰਦੇ ਹਾਂ। ਉਹ ਕਿਸੇ ਨੂੰ ਪਤਾ ਨਹੀਂ ਹੁੰਦਾ ਹੈ ਮੈਂ ਕਰਤੂਤ ਕੀ ਕੀਤੀ ਹੈ। ਸੋ ਆਪਾ ਮਧੇ ਆਪ ਪ੍ਰਗਾਸਿਆ, ਆਪ ਦੇ ਪੱਪੇ ਨੂੰ ਔਂਕੜ ਹੈ। ਇਹ ਆਪ ਰੱਬ ਜੀ ਨਹੀਂ ਹੈ, ਆਪ ਹੈ ਉਹ ਮਨ ਜਿਹੜਾ ਹੁਣ ਸੱਚ ਦਾ ਪ੍ਰਕਾਸ਼ ਲੈ ਕੇ ਆਪਣੇ ਈਵਲਸ ਨੂੰ ਲਾਈਟ ਪਾ ਚੁੱਕਾ ਹੈ। ਇੱਕ ਕਮਰਾ ਹੋਵੇ, ਹਨੇਰਾ ਹੋਵੇ, ਉੱਤੇ ਲਾਈਟ ਜਗਾਓ ਨਾ, जहाँ जहाँ पर गलत चीज़ें साफ नज़र आ जाती हैं। ਅੰਦਰ ਪ੍ਰਕਾਸ਼ ਹੋ ਗਿਆ, ਅੰਦਰ ਦੇ ਔਗੁਣ ਸਾਫ਼ ਸਾਫ਼ ਨਜ਼ਰ ਆ ਗਏ। ਜਿਉਂ ਹੀ ਸਾਨੂੰ ਆਪਣੇ ਡਰਾਇੰਗ ਰੂਮ ਅੰਦਰ ਲਾਈਟ ਜਲਾਉਣ ਤੇ ਕੁਝ ਗਲਤ ਚੀਜ਼ਾਂ ਨਜ਼ਰ ਆਉਂਦੀਆਂ, हम उनकी सफाई कर देते हैं। ਇਸ ਤਰ੍ਹਾਂ ਮਨ ਸਾਫ਼ ਹੋ ਗਿਆ। ਆਪ ਪ੍ਰਗਾਸਿਆ ਪਾਇਆ ਅੰਮ੍ਰਿਤ ਨਾਮ। ਹੁਣ ਇਹ ਮ੍ਰਿਤ ਮਰਦਾ ਹੈ ਹੀ ਨਹੀਂ, ਕਿਉਂਕਿ ਅੰਮ੍ਰਿਤ ਨਾਮ, ਇਹ ਅੰਮ੍ਰਿਤ ਪ੍ਰਾਪਤ ਇਹਨੇ ਕਰ ਲਿਆ, ਉਹ ਵਾਲੀ ਸੁਮਤ ਪ੍ਰਾਪਤ ਕਰ ਲਈ ਜਿਸਸੇ ਵਿਕਾਰ ਸਤਾਤੇ ਹੀ ਨਹੀਂ ਹੈ, ਭੈੜੇ ਖਿਆਲ ਆਂਦੇ ਹੀ ਨਹੀਂ ਹਨ। ਪ੍ਰਕਾਸ਼ ਹੋ ਗਿਆ, ਔਗੁਣ ਛੱਡੇ, ਤਾਂ ਜੋ ਹੈਪੀਨੈਸ, ਵਿਗਾਸ, ਖੇੜਾ ਪ੍ਰਾਪਤ ਹੋਇਆ, ਇਹ ਅੰਮ੍ਰਿਤ ਦੀ ਪ੍ਰਾਪਤੀ ਤੇ ਹੈ। ਨਾਨਕ ਭਗਤਾਂ ਸਦਾ ਵਿਗਾਸ। ਪਦਾ ਦੂਜਾ, ਪੰਜ ਤਸਕਰ ਧਾਵਤ ਰਾਖੈ ਚੂਕਾ ਮਨ ਅਭਿਮਾਨ। ਪੰਜ ਤਸਕਰ ਕਾਮ ਕ੍ਰੋਧ ਲੋਭ ਹੰਕਾਰ ਵਾਂਗੂ ਅਨੇਕਾਂ ਔਗੁਣ, ਜੇ ਉਹਨਾਂ ਨੂੰ ਕਾਬੂ ਕਰ ਲਈਏ ਤਾਂ ਉਹ ਮਿੱਤਰ ਬਣ ਜਾਂਦੇ ਨੇ, ਨਹੀਂ ਤੇ ਉਹ ਤਸਕਰ ਬਣ ਜਾਂਦੇ ਨੇ। ਪੰਜ ਤਸਕਰ ਧਾਵਤ ਰਾਖੈ, ਧਾਵਤ ਮੀਨਸ ਜਿਹੜੇ ਮੈਨੂੰ ਹਰ ਵੇਲੇ ਦੌੜਾਉਂਦੇ ਰਹਿੰਦੇ ਸੀ, ਚਾਰੋਂ ਪਾਸੇ ਮੈਨੂੰ ਡਿਸਟਰਬ ਰੱਖਦੇ ਸਨ। ਚੂਕਾ ਮਨ ਅਭਿਮਾਨ, ਮੇਰੇ ਮਨ ਤੋਂ ਹੰਕਾਰ ਚਲਾ ਗਿਆ। ਪੰਜ ਤਸਕਰਾਂ ਵਿੱਚ ਵੀ ਕਾਮ ਕ੍ਰੋਧ ਲੋਭ ਹੰਕਾਰ ਕਿਹਾ ਹੈ, ਲੇਕਿਨ ਜੇ ਤੂੰ ਪੰਜ ਤਸਕਰਾਂ ਨੂੰ ਕਾਬੂ ਕਰੇਗਾ ਤਾਂ ਤੇਰੀ ਐਕਚੁਅਲੀ ਠੀਕ ਹੋ ਜਾਏਗੀ। ਹਉਮੈ ਦੀਰਘ ਰੋਗ ਹੈ, ਉਹ ਅਭਿਮਾਨ ਦੂਰ ਕਰਨਾ ਪਏਗਾ। ਸਰ ਇਹਦੇ ਅੰਦਰ ਪੰਜ ਤਸਕਰ ਦੀ ਵੀ ਗੱਲ ਕਰ ਲਈ ਔਰ ਅਭਿਮਾਨ ਵੀ ਦੂਰ ਕਰਨ ਦੀ ਗੱਲ ਕਰ ਲਈ, ਜਦ ਕਿ ਪੰਜ ਤਸਕਰ ਵਿੱਚ ਹੰਕਾਰ ਹੈ। ਦ੍ਰਿਸ਼ਟ ਵਿਕਾਰੀ ਦੁਰਮਤ ਭਾਗੀ, ਅਬ ਦੁਰਮਤ ਚਲੀ ਗਈ, ਮਨ ਠੀਕ ਹੋ ਗਿਆ ਨਾ। ਹੁਣ ਮਨ ਕਰਕੇ ਮਤ ਵੀ ਠੀਕ ਹੋ ਗਈ, ਉਹ ਪੰਡਤ ਵਾਲਾ ਓਵਰ ਕੌਨਫੀਡੈਂਸ ਗਿਆ, ਵਿਚੋਲਾ ਗਿਆ, ਭੈੜੇ ਖਿਆਲ ਗਏ। ਐਸਾ ਬ੍ਰਹਮ ਗਿਆਨ, this is called ਬ੍ਰਹਮ ਗਿਆਨ, जिससे संतोख और सहज और सारा कुछ आ जाए और दुर्मत चली जाए। ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਕਬੀਰ ਜੀ ਕਹਿੰਦੇ ਨੇ जो अपने अंदर की बात को समझता है ना, अंदर की आवाज़ को समझता है, अंदर के भगवान को प्राप्त करता है, जो अंदर की इंट्रोस्पेक्शन करता है, जो ਆਪਣੇ ਗਿਰਬਾਨ ਝਾਂਕ ਕੇ ਦੇਖਦਾ, ਉਹਨੂੰ ਮੈਂ ਬ੍ਰਾਹਮਣ ਕਹਿੰਦਾ। ਵਾਹ ਕਬੀਰ ਜੀ ਕਮਾਲ ਕਰ ਦਿੱਤੀ ਹੈ, ਕਿਤਨੀ ਤੁਸੀਂ ਸਾਰੀ ਦੁਨੀਆ ਦੇ ਅੰਦਰ ਤਗੜਾ ਹੋਕਾ ਦੇ ਦਿੱਤਾ। ਕਹਿੰਦੇ ਹੋ ਜੋ ਬ੍ਰਹਮ ਵਿਚਾਰੈ, जो अंदर की बात को विचारता है, ਸੋ ਬ੍ਰਾਹਮਣ ਕਹੀਅਤ ਹੈ ਹਮਾਰਾ ਹੈ।
ਅੱਛਾ ਕਬੀਰ ਜੀ, ਇਹਦਾ ਮਤਲਬ ਮੈਂ ਵੀ ਬ੍ਰਾਹਮਣ ਬਣ ਸਕਦਾ? ਯੈਸ, ਤੂੰ ਆਪਣੇ ਅੰਦਰ ਦੀ ਗੱਲ ਸਮਝ, ਮੇਰਾ ਮਨ ਬ੍ਰਾਹਮਣ ਬਣ ਸਕਦਾ ਹੈ। ਦੁਨੀਆ ਦਾ ਕੋਈ ਵੀ ਇਨਸਾਨ ਸੱਚ ਲੈ ਲਵੇ, ਸਤਿਗੁਰ ਦੀ ਮੱਤ ਲੈ ਲਵੇ, ਉਹ ਬਣ ਜਾਂਦਾ ਹੈ। ਹੁਣ ਕਹਿੰਦੇ ਨੇ ਜਤ ਸਤ ਚਾਵਲ ਪਦਾ ਤੀਜਾ, ਜਤ ਸਤ ਚਾਵਲ ਦਿਆ ਕਣਕ ਕਰ ਪ੍ਰਾਪਤ ਪਾਤੀ ਧਾਨ। ਹੁਣ ਉਹ ਉਹਦੇ ਅੱਗੇ ਪੱਤਲ ਰੱਖਦਾ ਹੈ, ਮੀਨਸ ਭਾਂਡਾ। ਪੱਤਲ ਦੇ ਉੱਤੇ ਜੋ ਜੋ ਚਾਵਲ ਉਹ ਮੰਗਦਾ ਹੈ ਪੰਡਤ, ਉਹ ਰੱਖਦਾ ਹੈ। ਇਹ ਲੋ ਜੀ, ਇਹ ਚਾਵਲ ਹੈ, ਇਹ ਘੀ ਹੈ, ਇਹ ਆਟਾ ਹੈ, ਇਹ ਚੀਜ਼ੇਂ ਹੈ, ਇਹ ਚੀਜ਼ਾਂ ਸੀ ਨਾ। ਹੁਣ ਕਹਿੰਦੇ ਨੇ ਜਤ ਸਤ ਚਾਵਲ, ਸੱਚ ਲੈ ਕੇ ਆਪਣੀ ਸੈਲਫ ਰੈਸਟ੍ਰੇਂਟ, ਆਪਣੇ ਆਪ ਨੂੰ ਵਿਕਾਰਾਂ ਤੋਂ ਪਹਿਲਾਂ ਸਪਰੈਸ ਕਰਨਾ, ਫਿਰ ਆਪਣੇ ਆਪ ਨੂੰ ਰੋਕਣਾ ਤੇ ਆਸਤਾ ਆਸਤਾ ਸਹਿਜੇ ਸਹਿਜੇ ਆਦਤ ਪੱਕ ਜਾਣੀ। ਜਤ ਸਤ ਚਾਵਲ ਦਿਆ ਕਣਕ, ਇਹ ਕਣਕ ਹੈ, ਇਹਦੇ ਨਾਲ ਦੂਜੇ ਸ਼ਬਦ ਖੁੱਲਣਗੇ, ਜਿਹੜਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨਕੇ ਕਾਜ ਸਵਾਰਤਾ, ਅਤੇ ਮਾਧੋ ਕੈਸੀ ਬਨੇ ਤੁਮ ਸੰਗੇ, ਆਪਣਾ ਦੇਵੋ ਤਾਂ ਲੇਵੋ ਮੰਗੇ। ਉਹਦੇ ਅੰਦਰ ਜਿੰਨੀਆਂ ਚੀਜ਼ਾਂ ਹੈ ਨਾ, ਉਹ ਸਾਰੀਆਂ ਇਹ ਵਾਲੀਆਂ ਹੈ। ਜਦੋਂ ਅਸੀਂ ਸ਼ਬਦ ਦੀ ਵਿਚਾਰ ਕਰਾਂਗੇ। ਸਾਧ ਸੰਗਤ, ਇਹ ਗੱਲ ਮੈਂ ਇੱਥੇ ਬੇਨਤੀ ਕਰਦੇ ਹਾਂ, ਅਸੀਂ ਬਾਣੀ ਅਨੁਸਾਰ ਸ਼ਬਦ ਸਮਝਦੇ ਹਾਂ। ਬਾਣੀ ਅੰਦਰ ਮਨ ਮਾਲਾ ਜਪਦਾ ਰਹਿੰਦਾ, ਉਹਨੂੰ ਕਹਿੰਦਾ ਇਹ ਮਾਲਾ ਮਨ ਜੀ ਆਪਣੀ ਲੈ ਲਓ, ਹਰ ਟਾਈਮ ਜਪਤੇ ਰਹਤੇ ਹੋ, ਇਹ ਚਾਹੀਏ, ਇਹ ਚਾਹੀਏ, ਇਹ ਚਾਹੀਏ, ਛੋੜੋ ਨਾ ਇਸਕੋ। ਹੁਣ ਉਹਦੇ ਵਿੱਚ ਅੱਗੇ ਸਾਰੀਆਂ ਚੀਜ਼ਾਂ ਜਿਹੜੀਆਂ ਮੰਗੀਆਂ ਉਹ ਸੱਚ ਦੀਆਂ ਮੰਗੀਆਂ। ਗੋਪਾਲ ਤੇਰਾ ਆਰਤਾ ਵਿੱਚ ਕਿਹਾ, ਗਊ ਭੈਂਸ ਮੰਗੁਲਾ ਵੇਰੀ, ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ। ਉਹ ਦੁਨਿਆਵੀ ਚੀਜ਼ਾਂ ਨਹੀਂ ਮੰਗੀਆਂ, ਅੱਛੀ ਇਸਤਰੀ ਪਤਨੀ ਨਹੀਂ ਮੰਗੀ ਹੈ, ਮਤ ਰੂਪੀ ਚੰਗੀ ਗੀਹਨ ਮੰਗੀ ਹੈ, ਘਰ ਕੀ ਗੀਹਨ ਚੰਗੀ ਮੰਗੀ ਹੈ, ਤੇ ਗਊ ਮੰਗੀ ਹੈ ਜਿਹੜੀ ਦੁੱਧ ਦੇਵੇ। ਜਿਹੜੀ ਗਾਂ ਦੁੱਧ ਦੇਗੀ ਉਹਦਾ ਵੱਛਾ ਹੋਏਗਾ ਤਾਂ ਦੁੱਧ ਦੇਗੀ। ਸੋ ਜਦੋਂ ਇਹ ਗਾਂ ਦੁੱਧ ਦਿੰਦੀ ਹੈ, ਇਹਦਾ ਮਤਲਬ ਹੈ ਇਹਦਾ ਮਨ ਰੂਪੀ ਵੱਛਾ ਚੰਗੇ ਵਾਲਾ ਪੈਦਾ ਹੋਇਆ ਤਾਂ ਇਹ ਦੁੱਧ ਦੇਵੇਗੀ। ਇਸ ਮਤ ਨੂੰ ਹੁਣ ਦੁੱਧ ਟਰਾਂਸਮਿਟ ਕਰਨਾ ਸਾਰੇ ਇੰਦਰੀ ਗਿਆਨ ਇੰਦਰੀਆਂ ਨੂੰ। ਸੋ ਜਤ ਸਤ ਚਾਵਲ ਦਿਆ ਕਣਕ। ਹੁਣ ਅਸੀਂ ਜਦੋਂ ਬਾਣੀ ਚੋਂ ਸਮਝਿਆ ਤਾਂ ਪਤਾ ਲੱਗਾ ਚਾਵਲ ਕਿਹਨੂੰ ਕਹਿੰਦੇ ਨੇ, ਘਰ ਕੀ ਗੀਹਨ ਕਿਹਨੂੰ ਕਹਿੰਦੇ ਨੇ, ਤਾਜਨ ਤੁਰੀ ਚੰਗੇਰੀ ਕਿਹਨੂੰ ਕਹਿੰਦੇ ਨੇ, ਚੌਪਾਈ ਕਿਹਨੂੰ ਕਹਿੰਦੇ ਨੇ। ਖਾਟ ਮੰਗੂ ਚੌਪਾਈ, ਖਾਟ ਨਹੀਂ ਮੰਗ ਰਹੇ ਨੇ, ਸੱਚੀ ਮੁੱਚੀ ਦੀ ਚਾਰ ਟੰਗ ਵਾਲੀ ਖਾਟ ਨਹੀਂ ਮੰਗ ਰਹੇ ਹਾਂ। ਜਦੋਂ ਮੈਂ ਸਟੇਬਲ ਕਰਕੇ ਬੈਠ ਜਾਂਦਾ ਨਾ, ਇਹਨੂੰ ਮਨ ਥਿਰ ਕਰਕੇ ਬੈਠ ਕੇ ਨਾ ਖਾਟ ਮੰਗੂ ਚੌਪਾਈ ਕਹਿੰਦੇ ਨੇ, ਮਨ ਟਿਕ ਗਿਆ। ਇਸ ਤਰ੍ਹਾਂ ਜਤ ਸਤ ਦੇ ਚਾਵਲ ਮੰਗੇ ਨੇ, ਦਇਆ ਰੂਪੀ ਕਣਕ ਮੰਗੀ ਹੈ, ਤੇ ਪੱਤਲ ਜਿਹੜਾ ਜਿਹਦੇ ਵਿੱਚ ਧਾਨ ਪਾਇਆ ਜਾਏਗਾ ਉਹ ਭਾਂਡਾ, ਉਹ ਕਰ ਪ੍ਰਾਪਤ ਪਾਤੀ ਧਾਨ, ਸੱਚ ਦਾ ਧਾਨ ਪ੍ਰਾਪਤ ਕੀਤਾ। ਜਿਸ ਨੂੰ ਸਮਝਾ ਦਿੱਤਾ ਗਿਆ, ਕਾਹੇ ਰੇ ਮਨ ਚਿਤਵੈ ਉਦਮ ਜਾ ਆਰ ਹਰ ਜੀਉ ਪਰਿਆ, ਸੈਲ ਪਤਨ ਮੈਂ ਜੰਤ ਪਾਏ ਤਾਂ ਕਰ ਰਿਜ਼ਕ ਆਗੇ ਕਰ ਤਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿਹਨੂੰ ਇਹ ਗੱਲ ਸਮਝਾ ਦਿੱਤੀ ਗਈ ਹੈ, ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੁੱਖ ਮਨਾਈ। ਉਹ ਤੇ ਨਹੀਂ ਨਾ ਕੋਈ ਦੁਨਿਆਵੀ ਚੀਜ਼ਾਂ ਮੰਗੇਗਾ, ਕਿਉਂਕਿ ਸੰਤੋਖ ਆ ਗਿਆ, ਪੇਸ਼ੈਂਸ ਆ ਗਈ ਹੈ, ਟੋਲਰੈਂਸ ਲੈਵਲ ਆ ਗਿਆ। ਮੈਂ ਹਰ ਹਾਲ ਵਿੱਚ ਤੁਹਾਡੇ ਨਾਲ ਜੁੜਿਆ ਰਹਿਣਾ ਚਾਹੁੰਦਾ। ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਨਿੰਦੇ ਤਾਂ ਛੋੜ ਨਾ ਜਾਈ। ਇਹ ਬੜੀ ਸਟਰੋਂਗ ਅਵਸਥਾ ਹੈ। ਮਨ ਬਲਵਾਨ ਹੋ जाता है, ਆਤਮਾ ਬਲਵਾਨ ਹੋ जाती है। ਮਨੁੱਖ ਭੁੱਖਾ ਵੀ ਰਹਿ ਸਕਦਾ ਹੈ। ठीक है, ऐसे ही मरना होगा, कोई बात नहीं, डरने की कोई बात नहीं। अनसर्टेनिटी में रह सकता हूं, चाहे कल सुनामी आएगा, चाहे अभी सुनामी आ जाए, चाहे भूचाल आ जाए, वो कोई no problem, I am not insecured. ਕਿਤਨੀ ਸਟਰੋਂਗ ਅਵਸਥਾ ਹੈ। ਉਹ ਥੋੜਾ ਨਾ ਦੁਨਿਆਵੀ ਚੀਜ਼ਾਂ ਮੰਗੇਗਾ। ਦਇਆ ਰੂਪੀ ਕਣਕ ਮੰਗੀ ਹੈ, ਜਸਤ ਰੂਪੀ ਚਾਵਲ ਮੰਗੇ ਨੇ, ਤੇ ਕਰ ਪ੍ਰਾਪਤ ਪਾਤੀ ਧਾਨ, ਸੱਚ ਦਾ ਧਾਨ ਮੰਗਿਆ। ਉਸ ਭਾਂਡੇ ਅੰਦਰ, ਪਾਤਰ ਅੰਦਰ ਹਿਰਦਾ ਮਨ ਬਣਾਇਆ, ਜਿਹਦੇ ਅੰਦਰ ਦੂਧ ਕਰਮ ਸੰਤੋਖ ਘਿਓ ਕਰ ਐਸਾ ਮਾਂਗੋ ਦਾਨ। ਇਹ ਦਾਨ ਮੰਗਿਆ ਜਾ ਰਿਹਾ। पहले तो धन पदार्थ मांगता था ना, सोना चांदी मांगता था, स्त्री मांगता था, पैसे मांगता था। अब क्या मांग रहा है? ਸੁਮਤ ਬਣ ਗਈ ਹੈ ਨਾ। ਹੁਣ ਉਹ ਕਹਿ ਰਹੇ ਨੇ, ਦੁੱਧ ਕਰਮ ਆਪਣਾ ਫਲਸਫਾ ਸੱਚ ਦਾ ਦੁੱਧ ਦਿਓ ਤੇ ਸੰਤੋਖ ਰੂਪੀ ਘਿਓ ਦਿਓ ਮੈਨੂੰ। ਸੰਤੋਖ ਘਿਓ ਕਰ ਐਸਾ ਮੰਗੋ ਦਾਨ, ਇਹ ਮਤ ਮੰਗੀ ਹੈ। Now ਮਨ has it, it can give ਦਾਨ to the ਮਤ। ਹੁਣ ਇਹ ਕਾਚਾ ਧਨ ਦੇ ਬਦਲੇ ਹੁਣ ਸਾਚਾ ਧਨ ਅੱਗੇ ਰੱਖੇਗਾ। ਖਿਮਾ ਧੀਰਜ ਕਰ ਗਊ ਲਵੇਰੀ। ਗਊ ਲਵੇਰੀ ਹੁੰਦੀ ਹੈ ਜਿਹੜੀ ਦੁੱਧ ਦਿੰਦੀ ਹੈ, ਤਾਂ ਦੁੱਧ ਦੇਣ ਦੇ ਪਿੱਛੇ ਪਹਿਲਾਂ ਉਹਨੂੰ ਬੱਚਾ ਜੰਮਣਾ ਪੈਂਦਾ ਹੈ। ਖਿਮਾ ਧੀਰਜ ਕਰ, ਫੋਰਗਿਵਨੈਸ, मैं सबको माफ कर सकता हूं। ਇਹਦੇ ਨਾਲ ਮੈਨੂੰ ਪੇਸ਼ੈਂਸ ਆਏਗੀ, ਧੀਰਜ ਆਏਗਾ। ये बड़ा कीमती दान है, ये मत को दो, अपनी अकल को दो, अपनी अकल रूपी पंडित को, ए जजमान जी, मेरे मन जी, ये वाला दान दो, क्या माफ कर सकूं। कीमती दान है, वेरी वैल्यूएबल। गज दान, धरती दान, स्त्री दान, वोटी दान, पैसा दान तो लोगों ने बहुत किया, ਪਰ ਆਪਣੀ ਭੈੜੀ ਮਤ ਨਹੀਂ ਦਾਨ ਕੀਤੀ। ਸੱਚ ਨੂੰ ਲੈ ਲੈ, ਖਿਮਾ ਧੀਰਜ ਕਰ ਗਊ ਲਵੇਰੀ, ਸਹਿਜੇ ਬਛੜਾ ਖੀਰ ਪੀਐ। ਫਿਰ ਮਨ ਹਮੇਸ਼ਾ ਖੀਰ ਖਾਂਦਾ ਰਹਿੰਦਾ ਹੈ। ਬਾਹਰਲੀ ਦੁੱਧ ਨਾਲ ਬਣੀ ਹੋਈ, ਚਾਵਲ ਉਬਾਲ ਕੇ ਪਾ ਕੇ, ਬਦਾਮ, ਛੁਹਾਰੇ, ਕਿਸ਼ਮਿਸ਼ ਪਾ ਕੇ ਦੀ ਖੀਰ ਦੀ ਗੱਲ ਨਹੀਂ ਚੱਲ ਰਹੀ। ਵਿਜ਼ਡਮ ਰੂਪੀ ਖੀਰ, ਵਿਜ਼ਡਮ ਰੂਪੀ ਮਤ, ਇਹਨੂੰ ਖੀਰ ਘਿਆਲੀਏ ਕਹਿੰਦੇ ਨੇ। ਸੱਚ ਦੇ ਗੁਣਾਂ ਦੀ ਖੀਰ ਸਹਿਜ। ਸੋ ਫੋਰਗਿਵਨੈਸ, ਪੇਸ਼ੈਂਸ, ਦੁੱਧ ਵਾਲੀ ਗਾਂ ਗਿਵਸ ਮਿਲਕ ਤੇ ਵੱਛਾ ਸਹਿਜ ਵਿੱਚ ਦੁੱਧ ਪੀਂਦਾ, ਸਹਿਜ ਬਣ ਜਾਂਦਾ। ਸਿਫਤ ਸ਼ਰਮ ਕਾ ਕਪੜਾ ਮੰਗੋ, ਹਰ ਗੁਣ ਨਾਨਕ ਰਵਤ ਰਹਿ। ਮਨੂੰ ਸਿਫਤ ਸ਼ਰਮ ਦਾ ਕੱਪੜਾ ਦਿਓ। ਹੁਣ ਰੱਬੀ ਗੁਣਾਂ ਦੀ ਸਿਫਤ ਕਰਨਾ ਮੀਨਸ ਰੱਬੀ ਗੁਣਾਂ ਦੀ ਮੱਤ ਲੈ ਲੈਣੀ ਅਤੇ ਰੱਬੀ ਗੁਣਾਂ ਅਨੁਸਾਰ ਸਾਰੇ ਸਰੀਰ ਦੇ ਇੰਦਰੇ ਗਿਆਨਿੰਦਰੇ ਅੰਗਾਂ ਨੂੰ ਉਸ ਤਰ੍ਹਾਂ ਜੀਣਾ, ਇਹ ਵਾਲਾ ਕੱਪੜਾ ਪਾ ਲੈਣਾ। ਹਰ ਗੁਣ ਨਾਨਕ ਰਵਤ ਰਹੈ। ਇਹ ਜਿਹੜੇ ਹੁਣ ਚਾਵਲ, ਕਣਕ, ਘਿਓ ਮੰਗੇ ਨੇ ਨਾ ਸਾਰੇ, ਇਹਨਾਂ ਨੂੰ ਖਾਣਾ, ਰਵਤ ਰਹੈ, ਆਲਵੇਜ਼ ਈਟਿੰਗ ਦਿਸ ਭੋਜਨ, ਸੰਤੋਖ ਦਾ ਇਹ ਭੋਜ ਹਰ ਵੇਲੇ ਖਾਂਦਾ ਰਹਿੰਦਾ। ਰੱਬੀ ਸਿਫਤ, ਗੋਡਲੀ ਡੀਡਸ ਵਾਲੀ ਸ਼ਰਮ ਕਰਨਾ, ਵਿਜ਼ਡਮ ਦਾ ਕੱਪੜਾ, ਸਤਿਗੁਰ ਦੀ ਮੱਤ ਦਾ ਕੱਪੜਾ ਪਾਣਾ, ਤਾਂ ਪਾਣ ਨਾਲ ਕੀ ਹੁੰਦਾ ਹੈ ਕਿ ਦੁਰਮਤ ਚਲੀ ਜਾਂਦੀ ਹੈ। ਇਸ ਨੂੰ ਮਨ ਹਮੇਸ਼ਾ ਖਾਂਦਾ ਹੈ, ਆਤਮਿਕ ਸੂਝ ਹੋ ਜਾਂਦੀ ਹੈ ਹੁਣ ਮਨ ਕਿ ਚੈਨ ਕੈਸੇ ਮਿਲਤਾ ਹੈ। ਹੁਣ ਤੱਕ ਸਾਨੂੰ ਪਤਾ ਚੈਨ ਮਿਲਤਾ, ਗਰਮੀ ਲੱਗ ਰਹੀ ਹੋ ਏਅਰ ਕੰਡੀਸ਼ਨ ਲਗਾ ਲਓ, ਸਾਨੂੰ ਇਹ ਵਾਲਾ ਚੈਨ ਪਤਾ ਹੋਵੇ। ਹੁਣ ਛਾਤੀ ਸ਼ੀਤਲ ਮਨ ਸੁਖੀ, ਬਿਨਸੀ ਦੁਤੀਆ ਸੋਚ ਵਾਲਾ ਚੈਨ ਸਿੱਖ ਗਏ। ਹੁਣ ਚੈਨ ਆ ਗਿਆ। ਜਾਚਕ ਮੰਗੈ ਦਾਨ, ਨਿਤ ਨਾਮ ਸਾਹਿਬ ਕਰੈ ਕਬੂਲ, ਨਾਨਕ ਪਰਮੇਸ਼ਰ ਜਜਮਾਨ ਤਿਸੈ ਭੁੱਖ ਨਾ ਮੂਲ। ਹੁਣ ਮੇਰਾ ਮਨ ਕਰਤੇ ਰੱਬ ਦੀ ਮੱਤ ਲੈ ਕੇ ਹੁਣ ਇਹ ਮਨ ਅੱਗੇ ਮੱਤ ਨੂੰ ਦਾਨ ਦੇ ਰਿਹਾ। ਹੁਣ ਇੱਥੇ ਸਹੀ ਮਾਇਨੇ ਵਿੱਚ ਰੱਬ ਦੇ ਨਾਲ ਇੱਕਮਿਕ ਮਨ ਜਦੋਂ ਹੋ ਗਿਆ ਨਾ, ਤਾਂ ਹੁਣ ਇਹ ਮਨ ਪਰਮੇਸ਼ਰ ਬਣ ਗਿਆ, ਕਰਤਾ ਬਣ ਗਿਆ। ਇਹ ਮਨ ਜੈਸਾ ਸੇਵੇਂ ਤੈਸੋ ਹੋਏ, ਰੱਬ ਜੀ ਨਾਲ ਇੱਕਮਿਕ ਹੋ ਗਿਆ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, जिनको भगवान भूलता नहीं है वो कैसे होते हैं। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। जैसा भगवान है ना, उनके गुण वैसे हो जाते हैं। ਤੇ ਜਦੋਂ ਉਹਨਾਂ ਦੇ ਗੁਣ ਵੈਸੇ ਹੋ ਜਾਂਦੇ ਨੇ, ਉਹ ਵੈਸੀਆਂ ਡੀਡਸ ਕਰਨ ਲੱਗ ਪੈਂਦੇ ਨੇ। ਵੈਸੀਆਂ ਡੀਡਸ ਮਤ ਕਰਾਂਦੀ ਹੈ, ਮਤ ਨੂੰ ਅਕਲ ਮਨ ਦਿੰਦਾ ਹੈ। ਮਨ ਕਰਤਾ ਨੇ ਰੱਬ ਦੀ ਮੱਤ ਲੈ ਕੇ ਪਰਮੇਸ਼ਰ ਬਣ ਕੇ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ ਹੋ ਕੇ ਆਪਣੀ ਸੁਰਤ ਮਤ ਮਨ ਬੁੱਧ ਨੂੰ ਫਿਕਸ ਅਪ ਕਰ ਲਿਆ। ਇਹ ਸਿਖਾਇਆ।